ਤੀਹ ਲੱਖ ਦੀ ਭਾਰਤੀ ਜਾਅਲੀ ਕਰੰਸੀ ਸਮੇਤ ਪਤੀ ਪਤਨੀ ਕਾਬੂ। ਅੰਮ੍ਰਿਤਸਰ ਤੋਂ ਬਟਾਲਾ ਗੱਡੀ 'ਚੋਂ ਕਰਨ ਆਏ ਸਨ ਨਕਲੀ ਨੋਟਾਂ ਦੀ ਡਿਲੀਵਰੀ। ਪੁਲਿਸ ਨੇ ਇੱਕ ਕਾਰ ਵੀ ਲਈ ਕਬਜ਼ੇ 'ਚ। ਖੁਦ ਤਿਆਰ ਕਰਦੇ ਸਨ ਇਹ ਨੋਟ। ਇੱਕ ਲੱਖ ਰੁਪਏ 'ਚੋਂ ਚਾਰ ਲੱਖ ਰੁਪਏ ਫਰਜ਼ੀ ਨੋਟ ਵੇਚਣੇ ਸਨ। ਹਿਮਾਚਲ ਪ੍ਰਦੇਸ਼ 'ਚੋਂ ਦੇਣੀ ਸੀ ਇਹ ਡਿਲੀਵਰੀ। ਬਟਾਲਾ ਬਟਾਲਾ ਪੁਲਿਸ ਵੱਲੋਂ ਕਾਰ ਸਵਾਰ ਪਤੀ ਪਤਨੀ ਨੂੰ ਗ੍ਰਿਫਤਾਰ ਕਰਕੇ ਉਹਨਾਂ ਪਾਸੋਂ ਤੀਹ ਲੱਖ ਰੁਪਏ ਦੀ ਜਾਅਲੀ ਕਰੰਸੀ ਬਰਾਮਦ ਕੀਤੀ ਗਈ ਹੈ। ਫੜੇ ਗਏ ਮੁਲਜ਼ਮਾਂ ਦੀ ਪੁਲਿਸ ਨੇ ਕਾਰ ਵੀ ਕਬਜ਼ੇ ਵਿੱਚ ਲੈ ਲਈ ਹੈ। ਉੱਥੇ ਹੀ ਬਟਾਲਾ ਪੁਲਿਸ ਐਸਐਸਪੀ ਅਸ਼ਵਨੀ ਗੋਟਿਆਲ ਨੇ ਦੱਸਿਆ ਕਿ ਮਿਲੀ ਗੁਪਤ ਸੂਚਨਾ ਤੇ ਬੀਤੀ ਦੇਰ ਰਾਤ ਅੰਮ੍ਰਿਤਸਰ ਗੁਰਦਾਸਪੁਰ ਪਠਾਨਕੋਟ ਹਾਈਵੇ ਤੇ ਸਥਿਤ ਪਿੰਡ ਸੈਦ ਮੁਬਾਰਕ ਨੇੜੇ ਨਾਕਾ ਲਗਾਇਆ ਹੋਇਆ ਸੀ ਕਿ ਇੱਕ ਕਾਰ ਨੂੰ ਰੋਕ ਕੇ ਜਦ ਉਸ ਦੀ ਤਲਾਸ਼ੀ ਲਈ ਤਾਂ ਉਸ ਵਿੱਚੋਂ ਤੀਹ ਲੱਖ ਰੁਪਏ ਦੀ ਜਾਅਲੀ ਕਰੰਸੀ ਬਰਾਮਦ ਕੀਤੀ ਗਈ। ਇਸ ਮੌਕੇ ਤੇ ਸੁਣੋ Punjab police ਦਾ ਕੀ ਹੈ ਕਹਿਣਾ।
ਥਾਣਾ ਸਦਰ ਦੇ ਏਰੀਆ ਦੇ ਵਿੱਚ ਪਿੰਡ ਸਾਦ ਮੁਬਾਰਕ ਤੇ ਇੱਕ ਇਨਫੋਰਮੇਸ਼ਨ ਦੇ ਤੌਰ ਤੇ ਅ, ਇੱਕ ਦੋ ਅ, ਵਿਅਕਤੀ ਅ, ਜੋ ਹੈ ਪਕੜੇ ਗਏ हैं, तो ਸੁਖਬੀਰ ਸਿੰਘ ਐਂਡ उनके ਜੋ ਪਤਨੀ ਅ, ਗੁਰਿੰਦਰ ਕੌਰ, ਦੋਵੇਂ ਜੋ ਹੈਗੇ ਇਹ ਅ, ਤਰਸਿੱਕੇ ਥਾਣੇ ਦੀ ਅ, ਅ, ਰਹਿਣ ਵਾਲੇ ਹੈਗੇ ਆ। ਸਾਡੇ ਕੋਲ ਇਨਫੋਰਮੇਸ਼ਨ ਸੀਗੀ ਕਿ ਇਹ ਅ, ਤਸਕਰੀ ਕਰਦੇ ਆ ਖੋਟਾ ਨੋਟ ਦੀ, ਜੋ that is F I C N ਜਿਹਨਾਂ ਨੂੰ ਅਸੀਂ ਕਹਿੰਦੇ ਆ fake Indian currency notes. So ਉਹ ਇਨਫੋਰਮੇਸ਼ਨ ਦੇ ਬੇਸਿਸ ਤੇ ਅ, ਸਾਡਾ ਨਾਕਾ ਲੱਗਿਆ ਸੀਗਾ। ਜਦੋਂ ਅਸੀਂ ਇਹਨਾਂ ਨੂੰ ਰਾਉਂਡ ਅਪ ਕੀਤੇ, ਅ, ਇਹਨਾਂ ਦੇ ਦੋ ਗੱਡੀਆਂ ਦੇ ਵਿੱਚ ਆ ਰਹੇ ਸੀਗੇ, ਇੱਕ ਵਰਨਾ ਔਰ ਇੱਕ ਅਲਕਜ਼ਾਰ, ਤੋਂ ਉਹਦੇ ਉੱਚ ਉਹਦੇ ਵਿੱਚ ਸਾਨੂੰ ਸਤਾਈ ਲੱਖ ਰੁਪਇਆ ਉਹਨਾਂ ਵੱਲੋਂ ਗੱਡੀ ਤੋਂ ਹੀ ਰਿਕਵਰ ਹੋ ਗਏ ਸੀਗੇ। ਫਿਰ ਉਸ ਤੋਂ ਬਾਅਦ ਉਹਨਾਂ ਦੇ ਸਟੇਟਮੈਂਟ ਦੇ ਉੱਤੇ ਅਸੀਂ ਉਹਨਾਂ ਦੇ ਘਰ ਦੇ ਜਿੱਥੇ ਇਹ ਬਣਾਉਂਦੇ ਸੀਗੇ ਨੋਟ, ਜਿੱਥੇ ਬਣਾਉਂਦੇ ਸੀ, ਉੱਥੇ ਰੇਡ ਕੀਤਾ ਸੀ ਔਰ ਉੱਥੋਂ ਦੀ ਉਹਨਾਂ ਦੀ ਤਿੰਨ ਲੱਖ ਕਰੰਸੀ ਹੋਰ ਔਰ ਨਾਲ ਹੀ ਜੋ ਸਮਾਨ ਜਿਨ- ਜਿਨ੍ਹਾਂ ਨੂੰ ਯੂਜ਼ ਕਰਕੇ ਇਹ ਨੋਟ ਬਣਾਉਂਦੇ ਸੀਗੇ, ਉਹ ਵੀ ਸਮਾਨ ਸਾਰੇ ਸਾਨੂੰ ਮਿਲੇ ਹੈਗੇ। ਉਹਨਾਂ ਨੂੰ ਅਸੀਂ ਰਿਕਵਰ ਵੀ ਕਰ ਦਿੱਤੇ ਹੈਗੇ ਆ, ਸਾਰੇ ਇੱਥੇ ਹੈਗੇ ਵੀ ਤੁਸੀਂ ਦੇਖ ਸਕਦੇ ਹੋ। ਉਹਦੇ ਨਾਲ ਨਾਲ ਹੀ ਜੋ ਇਹਨਾਂ ਦੀ ਪੁੱਛਗਿੱਛ ਦੇ ਵਿੱਚ ਇਹ ਚੀਜ਼ ਹੋਰ ਇੱਕ ਹੋਰ ਚੀਜ਼ ਆਈ ਹੋਈ ਹੈ, ਇਹਦਾ ਇਹ ਦੋਵਾਂ ਦੇ ਨਾਲ ਇੱਕ ਤੀਜਾ ਬੰਦਾ ਹੋਰ ਹੈਗਾ, ਉਹ ਆਲਰੇਡੀ ਜੇਲ੍ਹ 'ਚ ਹੈਗਾ, ਤੋਂ ਉਹ ਇਹਨਾਂ ਦਾ ਮਦਦ ਕਰਦਾ ਸੀ ਇਹਨਾਂ ਨੂੰ ਨੋਟਾਂ ਨੂੰ ਬਣਾਉਣ ਦੇ ਵਿੱਚ। ਤੋਂ ਹਲੇ ਉਹਨਾਂ ਨੂੰ ਵੀ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆ ਰਹੇ ਹੈਗੇ। ਉਹਨਾਂ ਦੇ ਤਫਤੀਸ਼ ਦੇ ਵਿੱਚ ਫਿਰ ਅੱਗੇ ਜੋ ਚੀਜ਼ ਨਿਕਲਣਗੇ, ਉਹਦੇ ਫਿਰ ਤੁਹਾਡੇ ਨਾਲ ਅਸੀਂ ਅ, ਸਾਂਝਾ ਕਰਾਂਗੇ ਜੀ।
ਜਿਹੜਾ ਸੁਖਬੀਰ ਪਕੜਿਆ ਗਿਆ ਜੀ, ਇਹ ਕੋਈ ਕੋਆਪਰੇਟਿਵ ਬੈਂਕ ਦੇ ਸੈਕਟਰੀ ਦਾ ਕੰਮ ਕਰਦਾ ਸੀ?
ਹਾਂਜੀ। ਇਹ ਪਹਿਲੇ ਅ, ਇਹ ਗਵਰਨਮੈਂਟ EMPLOYEE ਸੀਗਾ ਜੀ, ਇਹ ਸਰਕਾਰੀ ਮੁਲਾਜ਼ਮ ਸੀਗਾ। ਇਹ ਕਾਰਪੋਰੇਟ ਬੈਂਕ ਦੇ ਵਿੱਚ ਕੰਮ ਕਰਦਾ ਸੀ। ਉੱਥੇ ਅ, ਇਹਨਾਂ ਦੇ ਉੱਤੇ ਇੱਕ ਪਰਚਾ ਹੋ ਗਿਆ ਸੀਗਾ ਦੋ ਕਰੋੜ ਪੰਤਾਲੀ ਲੱਖ ਦੀ ਇੱਕ ਠੱਗੀ ਦਾ ਮਾਮਲਾ ਇਹਦੇ ਵਿੱਚ ਦਰਜ ਹੋ ਗਿਆ ਸੀ ਔਰ ਇਹਦੇ ਵਿੱਚ ਇਹ ਅਰੈਸਟ ਵੀ ਹੋਇਆ ਸੀਗਾ ਔਰ ਇਹਨਾਂ ਨੇ ਜੇਲ੍ਹ ਟਾਈਮ ਵੀ ਅ, ਲਾ ਕੇ ਆਇਆ ਸੀ। ਫਿਰ ਉਸ ਤੋਂ ਬਾਅਦ ਇਹਨਾਂ ਦੀ ਡਿਸਮਿਸਲ ਵੀ ਹੋ ਗਈ ਸੀ ਸਰਵਿਸ ਤੋਂ।
ਲੋਕ ਸਭਾ ਦੇ ਵਿੱਚ
ਇਹ ਜੇਲ੍ਹ ਦੇ ਵਿੱਚ ਨੋਟ ਚਲਾ ਚੁੱਕੇ ਆ ਜੀ?
ਜੀ।
ਨੋਟ ਕਿੰਨੇ ਹੁਣ ਤੱਕ ਚਲਾ ਚੁੱਕੇ ਆ ਜਿਹੜੀ ਮਾਰਕੀਟ?
ਪਹਿਲਾਂ ਕਿੰਨੇ ਨੋਟ ਚਲਾ ਚੁੱਕੇ ਪਹਿਲਾਂ?
ਅ, ਉਹ ਹਲੇ ਤਫਤੀਸ਼ ਦੀ ਪਾਰਟ ਹੈ ਜੀ। ਹਲੇ ਜੋ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਜੋ ਆ ਚੁੱਕੀ ਹੈ, ਉਹਦੇ ਵਿੱਚ ਉਹਨਾਂ ਦੇ ਕਹਿਣ ਦੇ ਮੁਤਾਬਿਕ ਇਹਨਾਂ ਨੇ ਪੰਜ ਲੱਖ ਦਾ ਇੱਕ ਪਾਰਸਲ ਇਹਨਾਂ ਨੇ ਅੱਗੇ ਦਿੱਤੀ ਹੈ। ਉਹ ਕਿੱਥੇ ਦਿੱਤੀ ਹੈ, ਕਿੰਨਾਂ ਨੂੰ ਦਿੱਤੀ ਹੈ, ਉਹ ਸਾਰੇ ਚੀਜ਼ੇ ਹਲੇ ਸਾਡੀ ਤਫਤੀਸ਼ ਦੇ ਦੌਰਾਨ ਆਣੀ ਚੀਜ਼ਾਂ ਚਾਹੀਦੀ।
ਕਿੰਨੀ ਦੇਰ ਤੋਂ ਕਰ ਰਹੇ ਸੀ ਮੈਮ?
ਇਹ ਡਿਲੀਵਰੀ ਕਿੱਥੇ ਜਾਣੀ ਸੀ?
ਕਿੰਨੀ ਦੇਰ ਤੋਂ ਕਰ ਰਹੇ ਸੀ ਮੈਮ?
ਇਹ ਕਹਿੰਦੇ ਜੀ ਆਪਾਂ ਅਕਤੂਬਰ ਦੋ ਹਜ਼ਾਰ ਤੇਈ ਤੋਂ ਬਣਾ ਰਹੇ ਹੈਗੇ, ਲੇਕਿਨ ਹਲੇ ਦਿੱਤੀ ਨਹੀਂ ਸੀ ਕਿੱਥੇ। ਲੇਕਿਨ ਉਹ ਹਲੇ ਇਨਵੈਸਟੀਗੇਸ਼ਨ ਦੀ ਪਾਰਟ ਹੈ ਜੀ। ਉਹ ਤਾਂ ਕਹਿੰਦੇ ਕਿ ਅਕਤੂਬਰ ਦੇ ਵਿੱਚ, ਅਕਤੂਬਰ ਦੋ ਹਜ਼ਾਰ ਤੇਈ ਦੇ ਵਿੱਚ ਅਸੀਂ ਅ, ਜੋ ਜੇਲ੍ਹ 'ਚ ਹੈਗਾ ਉਹ ਉਹ ਬੰਦੇ ਨੇ ਸਾਨੂੰ ਬਣਾ ਕੇ ਦਿੱਤੀ ਸੀ ਅਸੀਂ, ਲੇਕਿਨ ਕਿਤੇ ਬਾਹਰ ਨਹੀਂ ਦਿੱਤੀ ਹੈ, ਉਹ ਉਹਨਾਂ ਦੀ ਕਹਿਣਾ ਹੈਗਾ। ਲੇਕਿਨ ਅਸੀਂ ਉਹਨੂੰ ਹੋਰ ਵੀ ਅ, ਡੂੰਘਾਈ ਨਾਲ ਇਹਦਾ ਪੁੱਛਗਿੱਛ ਕਰਾਂਗੇ ਔਰ ਉਹਦਾ ਅੱਗੇ ਅ, ਜੇ ਇਹਨਾਂ ਨੇ ਜਿੱਥੇ ਜਿੱਥੇ ਦਿੱਤੀ ਹੈ, ਕਿੰਨੇ ਪ੍ਰਿੰਟ ਹੋਏ ਨੇ ਔਰ ਜੋ ਮੁਲਾਜ਼ ਇੱਕ ਔਰ ਹੈਗਾ ਜੋ ਮੁਲਜ਼ਮ, ਉਹਨਾਂ ਨੂੰ ਵੀ ਅਸੀਂ ਜਦੋਂ ਲੈ ਕੇ ਆਵਾਂਗੇ ਤਾਂ ਉਹਨਾਂ ਦੇ ਕਹਿਣ ਦੇ ਵਿੱਚ ਜੋ ਚੀਜ਼ ਸਾਹਮਣੇ ਆਉਂਦੀ, ਉਹਦੇ ਹਿਸਾਬ ਸੇ ਅੱਗੇ ਦੀ ਆਪਣੀ ਕਾਰਵਾਈ ਚੱਲੇਗੀ।
ਇਲੈਕਸ਼ਨ ਦੇ ਵਿੱਚ ਵੀ ਵਰਤ ਸਕਦੇ ਆ ਨੋਟ ਜਿਹੜੇ ਜਾਲੀ?
ਅ, ਤੁਸੀਂ ਦੇਖ ਸਕਦੇ ਹੋ ਜੀ, ਮਤਲਬ जैसे आम आम बंदा है, उनको ਮੁਸ਼ਕਿਲ ਹੈ ਉਹਨੂੰ ਪਤਾ ਪਤਾ ਕਰਾना कि ये फेक है या सही है। तो ਬਟ ਚੰਗਾ ਹੋ ਗਿਆ ਜੀ, ਉਸ ਤੋਂ ਪਹਿਲੇ ਹੀ, ਵਰਤਨ ਤੋਂ ਪਹਿਲੇ ਹੀ ਇਹ ਅ, ਕਾਬੂ ਆ ਗਏ ਔਰ ਜਿੰਨੇ ਵੀ ਇਹਨਾਂ ਦੇ ਸੀਗੇ ਉੱਥੇ ਅ, ਸਮਾਨ ਸੀ, ਉਹ ਸਾਰੇ ਰਿਕਵਰ ਹੋ ਗਏ ਜੀ।
ਮੈਡਮ, ਇਹ ਪੈਸੇ ਲੈ ਕੇ ਕਿੱਥੇ ਜਾ ਰਹੀ ਸੀ?
ਅ, ਇਹ ਹਲੇ ਉਹ ਦੱਸਦੇ ਨਹੀਂ ਹੈ ਜੀ। ਉਹ ਕਹਿੰਦੇ ਕਿ ਹਿਮਾਚਲ ਦੇ ਵਿੱਚ ਇਹਨਾਂ ਨੇ ਕਿਸੇ ਨੂੰ ਦੇਣਾ ਸੀ, ਇਹ ਸੀਗਾ।
ਕਿੰਨੇ ਕਿੰਨੇ ਇਹਨਾਂ
ਖੜੇ ਕਿੱਥੋਂ ਗਏ?
ਮੈਮ, ਕੋਈ
ਫੜੇ
ਦੇ ਗਰੁੱਪ ਦੇ ਮੈਂਬਰ
ਬਟਾਲੇ ਦਾ ਬੰਦਾ ਵੀ
ਕਿੱਥੋਂ ਗਏ
ਹੋਰ ਵੀ ਹੈਗੇ ਨੇ ਜੀ?
ਡਿਟੇਨ ਕੀਤਾ ਗਿਆ ਜੀ ਇਹਦੇ ਵਿੱਚ?
ਅ, ਇਹਦੇ ਵਿੱਚ ਜੋ ਹੈਗੇ ਜੀ, ਹਲੇ ਤੱਕ ਦੋ ਬੰਦੇ ਜੋ ਹੈ ਅਰੈਸਟ ਹੋ ਗਏ ਨੇ ਔਰ ਇੱਕ ਔਰ ਜੋ ਹੈ ਉਹ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਉਣਾ ਜੀ।
ਕਿੱਥੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਹੈ?
ਫੜੇ ਕਿੱਥੋਂ ਗਏ
ਮੈਮ, ਬਟ- ਬਟਾਲੇ ਦਾ ਕੋਈ ਬੰਦਾ ਵੀ ਡਿਟੇਨ ਕੀਤਾ ਗਿਆ ਜੀ?
ਅ, ਨਹੀਂ ਜੀ, ਬਟਾਲੇ ਦੀ ਕੋਈ ਨਹੀਂ ਹੈਗੀ ਇਹਦੇ ਵਿੱਚ।
ਉਸੇ ਏਰੀਏ ਦੇ ਪਿੰਡ ਦਾ ਕੋਈ ਸ਼ਾਇਦ?
ਇਹਨਾਂ ਨੂੰ
ਨੋ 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 ਨੋ।
ਇਹਨਾਂ ਨੂੰ ਗ੍ਰਿਫਤਾਰ ਕਿੱਥੋਂ ਕੀਤਾ ਹੈ?
ਕੁਛ ਗੱਡੀਆਂ ਵੀ ਬਰਾਮਦ ਹੋਈਆਂ ਜੀ, ਗੱਡੀਆਂ।
ਦੋ ਗੱਡੀਆਂ ਬਰਾਮਦ ਹੋਏ हैं ਜੀ, ਇੱਕ ਵਰਨਾ ਗੱਡੀ ਹੈ ਔਰ ਇੱਕ ਅਲਕਜ਼ਾਰ ਗੱਡੀ ਹੈ। ਹਾਂਜੀ, ਨਹੀਂ ਜੀ, ਦੋ ਗੱਡੀਆਂ ਨੇ ਜੀ, ਦੋ ਗੱਡੀਆਂ ਹੈਗੇ ਇਹਨਾਂ ਦੀ।
ਬੜੇ ਅਲੱਗ ਅਲੱਗ ਆ ਰਹੇ ਸੀ ਕਿ ਇੱਕੋ ਗੱਡੀ 'ਚ ਆ ਰਹੇ ਸੀ ਦੋਵੇਂ? ਵਾਈਫ ਹਸਬੈਂਡ ਅਲੱਗ ਅਲੱਗ?
ਹਾਂਜੀ ਹਾਂਜੀ, ਉਹਨਾਂ ਦੇ ਉਹਨਾਂ ਦੀ ਦੋ ਗੱਡੀਆਂ ਹੈ।
ਇਹ ਨੋਟ ਦਾ ਪ੍ਰਿੰਟ ਜਿਹੜਾ ਵਾ ਕੱਢਦੇ ਨੇ, ਪੇਪਰ ਇਹ ਕਿੱਥੋਂ ਲਿਆਉਂਦੇ?
ਮੈਡਮ?
ਉਹ ਹਲੇ ਪੁੱਛਗਿੱਛ ਦੀ ਗ- ਹੈ ਨਾ ਜੀ।
ਫੜੇ ਕਿੱਥੋਂ ਗਏ?
ਉਹ ਜੋ ਹੈਗੇ ਜੋ ਅ, ਤੀਜਾ ਹੈ, ਗੁਰਦੀਪ ਹੈ ਉਹਦਾ ਨਾਮ, ਉਹਨਾਂ ਨੂੰ ਅ, ਅਸੀਂ ਲੈ ਕੇ ਆਉਣੇ ਆ। ਤੋ ਇਹਨਾਂ ਦੇ ਕਹਿਣ ਦੇ ਮੁਤਾਬਿਕ ਇਹ ਸਾਰੇ ਜੋ ਸਮਾਨ ਹੈ, ਨੋਟ ਹੈ, ਇੰਕ ਹੈ ਔਰ ਜੋ ਈਵਨ ਦੀ ਪੇਪਰ ਹੈ, ਪ੍ਰਿੰਟਰ ਹੈ, ਕਟਰ ਹੈ, ਇਹ ਸਾਰੇ ਸਮਾਨ ਇਹ ਕਹਿੰਦੇ ਕਿ ਉਹਨਾਂ ਦੀ ਹੈ, ਗੁਰਦੀਪ ਦੀ ਹੈਗੀ ਆ। ਉਹਨਾਂ ਨੂੰ ਅਸੀਂ ਇੱਥੇ ਆਪਣੇ ਕੋਲ ਠਹਿਰਾਏ ਸੀਗੇ, ਉਹਨਾਂ ਨੇ ਸਾਨੂੰ ਬਣਾ ਕੇ ਦੇ ਰਹੇ ਸੀ।
ਅਰੈਸਟ ਕਿੱਥੋਂ ਪਾਈ ਗਈ ਹੈ?
ਇਹਦੀ ਹੈਗੀ ਜੀ ਸਦਰ ਅ, ਸਦਰ ਦੀ ਹੈਗੀ, ਸਾਡਾ ਸਾਦ ਮੁਬਾਰਕ, ਸਾਦ ਮੁਬਾਰਕ ਪਿੰਡ ਹੈ, ਸਾਦ ਮੁਬਾਰਕ ਪਿੰਡ ਹੈ।
ਕਿਹੜੀ ਜਗ੍ਹਾ ਤੋਂ? ਕਿ- ਕਿਹੜੀ ਜਗ੍ਹਾ? ਸ਼ਾਇਦ।
ਹਾਂਜੀ ਹਾਂਜੀ, ਉੱਥੋਂ ਦੇ।
ਕੋਈ ਪੋਲੀਟੀਕਲ ਵੀ ਕੋਈ ਨਾਲ?
नहीं जी नहीं, इसमें कोई चीज आप आपने तो पूरा ब्रीफिंग सुन लिया है, इसमें क्या पॉलिटिकल चीज है? कोई कुछ नहीं जी, ये अपनी प्रॉपर प्रोफेशनल वर्क है और उसके हिसाब से, अपनी इंटेलिजेंस वर्क के हिसाब से हमने इसको अरेस्ट किया है।
ਮੈਡਮ, ਮਾਰਕੀਟ ਦੇ ਵਿੱਚ
ਇਹ ਮਾਰਕੀਟ 'ਚ ਕਿੰਨੇ ਦਾ ਨੋਟ ਹੈ ਵੇਚਦੇ?
ਮਾਰਕੀਟ 'ਚ ਕਿੰਨੇ ਦਾ ਵਿਕਿਆ ਨੋਟ ਜੀ?
अ, ये ਇਹਨਾਂ ਦੇ ਕਹਿਣ ਦੀ ਹੈਗੀ ਤੇ ਇੱਕ ਤੋਂ ਚਾਰ, मतलब आपने पाँच सौ रुपये दे दिया तो फिर आपको दो हजार रुपये मिलेंगे। ये इस हिसाब से इनकी चल रही थी पहले की जो काम चली है जी। ठीक है जी।